ਜਿਨ੍ਹਾਂ ਨੂੰ ਐਂ ਲੱਗਦਾ ਨਾ ਕਿ ਪ੍ਰਦੇਸਾਂ 'ਚ ਆਉਣਾ ਔਖਾ ਆ, ਨਹੀਂ, ਪ੍ਰਦੇਸਾਂ 'ਚ ਆਉਣਾ ਔਖਾ ਨਹੀਂ ਆ। ਤੁਸੀਂ ਆ ਤਾਂ ਜਾਂਦੇ ਹੋ ਔਖੇ ਸੌਖੇ ਹੋ ਕੇ ਜਿੱਦਾਂ ਮਰਜ਼ੀ ਕਰਕੇ, ਪਰ ਪ੍ਰਦੇਸਾਂ 'ਚੋਂ ਵਾਪਸ ਆਪਣੇ ਮੁੜ ਕੇ ਘਰ ਜਾਣਾ ਬਹੁਤ ਔਖਾ ਆ। ਕਈਆਂ ਦੀਆਂ ਉਮਰਾਂ ਲੰਘ ਜਾਂਦੀਆਂ, ਉਹ ਘਰ ਵਾਪਸ ਜਾ ਹੀ ਨਹੀਂ ਪਾਉਂਦੇ। ਤਾਂ ਕਈ ਵਿਚਾਰੇ ਆਪਣੀ ਸਾਰੀ ਜਵਾਨੀ ਗਾਲ ਲੈਂਦੇ ਆ ਤੇ ਫਿਰ ਜਾਂਦੇ ਆ ਵਾਪਸ। ਪਿੱਛੋਂ ਬੜਾ ਕੁਝ ਬਦਲ ਜਾਂਦਾ। ਕਈ ਉਹਨਾਂ ਦੇ ਦਿਲ ਦੇ ਕਰੀਬ ਜੋ ਹੁੰਦੇ ਉਹ ਰਹਿੰਦੇ ਨਹੀਂ ਆ, ਤੇ ਕਈਆਂ ਨੂੰ ਉੱਥੇ ਜਾ ਕੇ ਜੋ ਉਹ ਸੋਚ ਕੇ ਜਾਂਦੇ ਆ ਵੀ ਇੱਦਾਂ ਇੱਦਾਂ ਹੋਊਗਾ, ਉੱਥੇ ਉਹ ਲੱਭਦਾ ਨਹੀਂ ਆ, ਤਾਂ ਵਿਚਾਰੇ ਫਿਰ ਇੱਥੇ ਮੁੜ ਕੇ ਆਉਂਦੇ ਆ। ਇਹ ਇੱਕ ਇੱਦਾਂ ਦੀ ਜੇਲ੍ਹ ਆ, ਇੱਕ ਇੱਦਾਂ ਦਾ ਜਾਲ ਆ ਜਿਹਨੂੰ ਅੱਜ ਤੱਕ ਕੋਈ ਸਮਝ ਨਹੀਂ ਪਾਇਆ, ਪਰ ਇਹਨੂੰ ਕਹਿੰਦੇ ਪਰਦੇਸ ਆ। ਦੇਖਣ 'ਚ ਦੂਰੋਂ ਬਹੁਤ ਸੋਹਣਾ ਲੱਗਦਾ, ਸਭ ਨੂੰ ਵਧੀਆ ਲੱਗਦਾ ਆ, ਪਰ ਇਹਨੂੰ ਜਾਣਦਾ ਅਸਲ 'ਚ ਉਹੀ ਆ ਜਿਹੜਾ ਇੱਥੇ ਰਹਿੰਦਾ ਆ, ਜਿਹੜਾ ਇੱਥੇ ਆਪਣਾ ਟਾਈਮ, ਆਪਣੀ ਜਵਾਨੀ ਗਾਲਦਾ ਆ, ਉਹਨੂੰ ਪਤਾ ਕਿ ਪਰਦੇਸ ਕਹਿੰਦੇ ਕਿਹਨੂੰ ਆ। ਮਾੜਾ ਨਹੀਂ ਕਹਿੰਦਾ ਤੇ ਨਾ ਕਿਸੇ ਨੇ ਮਾੜਾ ਇਹਨੂੰ ਕਹਿਣਾ, ਕਿਉਂਕਿ ਬੜਿਆਂ ਨੂੰ ਇਹਨੇ ਸੈੱਟ ਕਰਿਆ ਆ, ਬੜਿਆਂ ਨੂੰ ਇਹਨੇ ਰੋਟੀ ਜੋਗਾ ਕਰਿਆ ਆ, ਛੱਤ ਜੋਗਾ ਕਰਿਆ, ਸਿਰ ਤੇ ਜਿਨ੍ਹਾਂ ਦੀਆਂ ਛੱਤਾਂ ਨਹੀਂ ਸੀ ਉਹਨਾਂ ਦੇ ਛੱਤਾਂ ਪਈਆਂ ਆ। ਠੀਕ ਆ, ਮਾੜਾ ਨਹੀਂ ਕਿਸੇ ਨੇ ਕਹਿਣਾ, ਪਰ ਜਵਾਨੀ, ਟਾਈਮ, ਆਪਣਿਆਂ ਤੋਂ ਦੂਰੀ, ਇਹ ਚੀਜ਼ਾਂ ਦੀ ਕੁਰਬਾਨੀ ਮੰਗਦਾ ਹੈ।